ਇਹ ਬੱਦਲਾਂ ਦਾ ਕੁਦਰਤੀ ਨਜ਼ਾਰਾ ਦੇਖੋ। ਮੈਂ ਨਾ ਕੁਦਰਤੀ ਦੇਖਿਆ ਉੱਪਰ ਅਸਮਾਨ ਤੇ ਝਾਤ ਮਾਰ ਕੇ, ਤੇ ਇਹ ਰੰਗ ਜਿਹੜੇ ਸੀ ਕੁਦਰਤੀ ਤੌਰ ਤੇ ਬਣੇ ਹੋਏ ਹੈ। ਔਰ ਇਸ ਟਾਈਮ ਅਮਰੀਕਾ ਦਾ ਜਿਹੜਾ ਟਾਈਮ ਹੈ ਨੌ ਵੱਜ ਕੇ ਤੇ ਪੰਦਰਾਂ ਮਿੰਟ ਹੈ। ਕੁਦਰਤੀ ਜਿਹੜਾ ਨਜ਼ਾਰਾ ਜਿਹਾ ਬਣਿਆ ਸੀ ਤੇ ਮੈਨੂੰ ਵੇਖ ਕੇ ਬੜਾ ਵਧੀਆ ਲੱਗਾ, ਤੇ ਮੈਂ ਇਹਨੂੰ ਮੈਂ ਕਿਹਾ ਵੀ ਸ਼ੂਟ ਕਰਦੇ ਹਾਂ, ਇਹਦੇ ਨਾਲ ਆਪ ਹੀ ਦੇਖਾਂਗੇ ਤੇ ਤੁਹਾਨੂੰ ਇਹ ਦਿਖਾਵਾਂਗੇ। ਇੰਨਾ ਕੁ ਬੱਦਲ ਜਿਹੜਾ ਹੋਰ ਰੰਗ ਦਾ, ਅਗਾਂਹ ਬੱਦਲ ਜਿਹੜਾ ਬਿਲਕੁਲ ਡਿਫਰੈਂਟ ਹੈ, ਬਿਲਕੁਲ ਹੀ ਵੱਖਰਾ। ਕਈ ਵਾਰ ਕੁਦਰਤ ਦੇ ਇੱਦਾਂ ਦੇ ਨਜ਼ਾਰੇ ਹੁੰਦੇ ਆ ਜਿਹੜੇ ਕਦੇ ਕਦਾਈ ਵੇਖਣ ਨੂੰ ਮਿਲਦੇ ਆ ਤੇ ਬਾਰ-ਬਾਰ ਨਹੀਂ ਮਿਲਦੇ। ਸੋ ਉਹਨਾਂ ਨੂੰ ਕੈਮਰੇ ਦੇ ਵਿੱਚ ਕੈਦ ਕਰ ਲੈਣਾ ਚਾਹੀਦਾ ਤੇ ਆਪ ਤਾਂ ਅਸੀਂ ਦੇਖਦੇ ਦੇਖਦੇ ਹਾਂ, ਦੂਜਿਆਂ ਨੂੰ ਵੀ ਉਹ ਨਜ਼ਾਰੇ ਜਿਹੜੇ ਹੈ ਦਿਖਾਉਣੇ ਚਾਹੀਦੇ ਆ।